ਹਾਂਜੀ, ਅੱਜ ਐਸਸੀ ਸੈੱਲ ਫਰੀਦਕੋਟ ਤੋਂ ਸਰਦਾਰ ਲੱਖਾ ਸਿੰਘ ਦੀ ਰਹਿਨੁਮਾਈ ਦੇ ਹੇਠ ਕਾਂਗਰਸ ਐਸਸੀ ਸੈੱਲ ਦੇ ਆਗੂ ਜੋ ਸਾਢੇ ਬਾਰਾਂ ਪਰਸੈਂਟ ਦਾ ਰਿਜ਼ਰਵੇਸ਼ਨ ਦਾ ਮਾਨਯੋਗ ਸੁਪਰੀ- ਸੁਪਰੀਮ ਕੋਰਟ ਵੱਲੋਂ ਜੋ ਫੈਸਲਾ ਪਾਸ ਕੀਤਾ ਗਿਆ, ਅੱਜ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਜ਼ਿਲ੍ਹਾ ਪੱਧਰ ਤੇ ਅਫੀਸਰ ਬਿਠਾਏ ਗਏ ਨੇ, ਜੋ ਕਿ ਬਣਦੀ ਸੂਚਨਾ ਜ਼ਿਲ੍ਹੇ ਦੀ ਹੈ ਮੁੱਖ ਮੰਤਰੀ ਤੱਕ ਪਹੁੰਚਾਉਣਗੇ, ਅੱਜ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਆਓ ਗੱਲਬਾਤ ਕਰਦੇ ਹਾਂ ਕਿ ਮੰਗ ਪੱਤਰ ਦਾ ਮੁੱਖ ਮੰਤਵ ਕੀ ਸੀ ਤੇ ਕੀ ਵੇਰਵਾ ਹੈ। ਆਪਾਂ ਗੱਲ ਕਰਦੇ ਹਾਂ ਇਹਨਾਂ ਆਗੂਆਂ ਨਾਲ। ਹਾਂਜੀ ਭੱਟੀ ਸਾਹਿਬ, ਦੱਸੋ ਜੀ, ਕੀ ਸੀ ਮਸਲਾ ਇਹ ਅੱਜ ਦਾ?
ਆਨਰੇਬਲ ਸੁਪਰੀਮ ਕੋਰਟ ਦੇ ਜੱਜਸ ਸਾਹਿਬਾਨ ਦੇ ਵੱਲੋਂ ਜੋ ਸਾਢੇ ਬਾਰਾਂ ਪਰਸੈਂਟ ਦੇ ਮੁਤੱਲਕ ਐਸਸੀ ਭਾਈਚਾਰੇ ਲਈ ਰਾਖਵੀਆਂ ਸੀਟਾਂ ਦੀ ਰਿਜ਼ਰਵੇਸ਼ਨ ਨੂੰ ਫਾਈਨਲ ਕੀਤਾ ਗਿਆ ਤੇ ਰਿਜ਼ਰਵੇਸ਼ਨ ਵਿੱਚ ਰਿਜ਼ਰਵੇਸ਼ਨ ਕੀਤੀ ਗਈ ਹੈ, ਉਹਨੂੰ ਪੰਜਾਬ ਸਰਕਾਰ ਵੱਲੋਂ ਇਹਨੇ ਵੀ ਲਾਗੂ ਕਰਨ ਲਈ ਜਿਹੜੇ ਐਸਸੀ ਕਾਂਗਰਸ ਜ਼ਿਲ੍ਹਾ ਫਰੀਦਕੋਟ ਦੇ ਅਹੁਦੇਦਾਰ ਸਾਹਿਬਾਨ ਅੱਜ ਉਹ ਮੰਗ ਪੱਤਰ ਦੇਣ ਲਈ ਮਾਨਯੋਗ ਡੀਸੀ ਸਾਹਿਬ ਦੇ ਦਫ਼ਤਰ ਪੁੱਜੇ ਆ। ਜੋ ਉਹਨਾਂ ਵੱਲੋਂ ਅਪੁਆਇੰਟ ਕੀਤੇ ਗਏ ਉਹਨਾਂ ਦੇ ਜਿਹੜੇ ਅਧਿਕਾਰੀ ਨੇ, ਉਹ ਬੀਬੀ ਸ਼ਵਿਤਾ ਗੁਲਾਟੀ ਜੀ, ਉਹਨਾਂ ਨੂੰ ਜਿਹੜਾ ਇਹ ਮੰਗ ਪੱਤਰ ਦਿੱਤਾ ਗਿਆ ਤਾਂ ਜੋ ਸਰਕਾਰ ਵੱਲੋਂ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤੇ ਗਏ ਫੈਸਲੇ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਸਕੇ ਤੇ ਦਬਲੇ ਦਬੇ ਕੁਚਲੇ ਜਿਹੜੇ ਦਲਿਤ ਵਰਗ ਨੇ, ਉਹਨਾਂ ਨੂੰ ਇਨਸਾਫ ਮਿਲ ਸਕੇ।
ਹਾਂਜੀ ਘਾਰੂ ਸਾਹਿਬ।
ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਫਰੀਦਕੋਟ ਦੇ ਆਗੂ ਸਾਰੇ ਇੱਥੇ ਵੱਖ-ਵੱਖ ਜਥੇਬੰਦੀਆਂ ਤੋਂ ਤੇ ਐਸਸੀ ਸੈੱਲ ਕਾਂਗਰਸ ਵੱਲੋਂ ਖਾਸ ਕਰਕੇ ਜਿਹੜਾ ਹੈ ਪੰਜਾਹ ਪਰਸੈਂਟ ਕੋਟਾ ਜਿਹੜਾ ਰਿਜ਼ਰਵੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਕਰਕੇ ਮਾਨਯੋਗ ਹਾਈ ਕੋਰਟ ਨੇ ਵਾਧਾ ਕੀਤਾ ਹੈ। ਉਸ ਨੂੰ ਤੁਰੰਤ ਲਾਗੂ ਕਰਾਉਣ ਵਾਸਤੇ ਹਰ ਹੈੱਡਕੁਆਟਰਾਂ ਦੇ ਉੱਤੇ ਜਿਹੜੇ ਹੈਗੇ ਆ ਆਪਣੋ ਆਪਣੀਆਂ ਜਥੇਬੰਦੀਆਂ, ਪਾਰਟੀ ਵਰਕਰ ਸਾਰੇ ਹੀ ਜਿਹੜਾ ਇਸ ਮੰਗ ਪੱਤਰ ਨੂੰ ਦੇ ਰਹੇ ਹੈ, ਕਿਉਂ ਇਹਨੂੰ ਤੁਰੰਤ ਲਾਗੂ ਕਰਕੇ ਇਹਦਾ ਜਿਹੜਾ ਗਰੀਬ ਲੋਕਾਂ ਨੂੰ ਬੈਨੀਫਿਟ ਮਿਲ ਸਕੇ।
ਹੂੰ, ਠੀਕ। ਹਾਂਜੀ ਰਮੇਸ਼ ਜੀ, ਨੰਬਰਦਾਰ ਸਾਹਿਬ, ਦੱਸੋ ਜੀ ਤੁਸੀਂ।
ਤੇ ਆਲ ਇੰਡੀਆ ਦੀ ਸਰਵਉੱਚ ਅਦਾਲਤ ਸ- ਮਾਨਯੋਗ ਸੁਪਰੀਮ ਕੋਰਟ ਨੇ ਸਾਢੇ ਬਾਰਾਂ ਸੌ ਕੋਟੇ ਦਾ ਫੈਸਲਾ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਆਇਆ। ਅਸੀਂ ਉਸ ਫੈਸਲੇ ਨੂੰ ਲਾਗੂ ਕਰਾਉਣ ਵਾਸਤੇ ਪੂਰੇ ਆਲ ਇੰਡੀਆ ਦੇ ਵਿੱਚ ਜਥੇਬੰਦੀਆਂ ਸਾਡੀਆਂ ਜਿੰਨੀਆਂ ਵੀ ਆ, ਆਪੋ ਆਪਣੇ ਡਿਸਟ੍ਰਿਕਾਂ ਦੇ ਵਿੱਚ ਇਸ ਆਰਡਰ ਨੂੰ, ਇਸ ਹੁਕਮ ਨੂੰ ਲਾਗੂ ਕਰਾਉਣ ਵਾਸਤੇ ਮੰਗ ਪੱਤਰ ਦੇ ਰਹੇ ਭਗਵੰਤ ਮਾਨ ਦੇ ਨਾਂ ਤੇ, ਜੋ ਕਿ ਇਹਨਾਂ ਮੰਗ ਪੱਤਰ ਦਾ ਤੁਰੰਤ ਲਾਗੂ ਕੀਤਾ ਜਾਵੇ।
ਹਾਂਜੀ, ਐਸਸੀ ਸੈੱਲ ਦੇ ਪ੍ਰਧਾਨ ਲੱਖਾ ਸਿੰਘ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵੀਰ ਸਿੰਘ ਲੱਖਾ, chairman S C department, district Faridkot. ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਾਢੇ ਬਾਰਾਂ ਪਰਸੈਂਟ ਕੋਟਾ ਜੋ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਇਹ ਕੋਟਾ ਬਹਾਲ ਕਰਕੇ ਤੇ ਸਾਡਾ ਮਾਣ ਜਿੱਤਿਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਉਸੇ ਲੜੀ ਦੇ ਤਹਿਤ ਅੱਜ ਅਸੀਂ ਫਰੀਦਕੋਟ ਵਿਖੇ ਜੋ ਮੁੱਖ ਮੰਤਰੀ ਫੀਲਡ ਅਫਸਰ ਫਰੀਦਕੋਟ ਨੇ, ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਸੌਂਪਿਆ ਔਰ ਸਾਰੀ ਸਾਡੀ ਟੀਮ ਵੱਲੋਂ ਇਹ ਮੰਗ ਪੱਤਰ ਸੌਂਪਿਆ ਗਿਆ। ਉਹ ਅਸੀਂ ਇਹ ਮੰਗ ਕਰਦੇ ਕਿ ਮੁੱਖ ਮੰਤਰੀ ਸਾਹਿਬ ਤੋਂ ਇਹ ਜਿਹੜਾ ਫੈਸਲਾ ਹੈ, ਇਹ ਪੰਜਾਬ ਦੇ ਵਿੱਚ ਤੁਰੰਤ ਲਾਗੂ ਕੀਤਾ ਜਾਵੇ।
ਸੋ ਇਹ ਸਨ ਕਾਂਗਰਸ ਦੇ ਸੈੱਲ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਆਗੂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।
ਇਸ ਸਮੇਂ ਐਸਸੀ ਸੈੱਲ ਵੱਲੋਂ ਮੁੱਖ ਮੰਤਰੀ ਦੇ ਨਾਂ ਤੇ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਗਿਆ, ਤਾਂ ਜੋ ਇਸ ਵਰਗੀਕਰਨ ਨੂੰ ਜਲਦੀ ਤੋਂ ਜਲਦੀ ਸਰਕਾਰ ਲਾਗੂ ਕਰਕੇ ਲੋੜਵੰਦ ਲੋਕਾਂ ਨੂੰ ਇਹਦਾ ਲਾਭ ਪਹੁੰਚਾਵੇ। ਤੁਸੀਂ ਦੇਖ ਰਹੇ ਹੋ GYAN JYOTI ਚੈਨਲ, ਮੈਂ ਬਿਆਨ ਸਿੰਘ ਸਿੱਧੂ, ਧੰਨਵਾਦ।